ਵੀਹ ਹਜ਼ਾਰ ਰੁਪਇਆ ਹੋ ਗਿਆ ਜੀ, ਵੀਹ ਹਜ਼ਾਰ ਰੁਪਇਆ।
ਵੀਹ ਹਜ਼ਾਰ?
ਹਾਂਜੀ ਹਾਂਜੀ।
ਕੰਜਰਾਂ ਦੀਆਂ ਦੋ ਤਾਂ ਝੁੱਗੇ ਲਏ ਨੇ, ਇੱਕ ਤੰਬੀਜੀ ਲਈ ਐ, ਵੀਹ ਹਜ਼ਾਰ ਰੁਪਏ ਦਾ।
ਮੈਂ ਤੈਨੂੰ ਪਹਿਲੇ ਹੀ ਕਿਹਾ ਸੀਗਾ, ਇਹ ਝੁੱਗੇ ਦੇ ਚੱਕਰ 'ਚ ਝੁੱਗਾ ਚੌੜ ਹੋ ਜਾਊਗਾ। ਪੈਸੇ ਰੇਟ ਦੱਸ ਕੇ ਲਾਉਣਾ ਸੀਗਾ।
ਉਹ ਮਲਾ ਐ ਕਰੋ ਰਿਆ, ਉਹ ਮਾੜੇ ਮੋਟੇ ਘੱਟ ਕੁੱਟ ਕਰਾ ਦੇ।
ਸਤਾਰਾਂ ਹਜ਼ਾਰ ਦੇ ਤਾਇਆ।
ਨਾ ਨਾ
ਸਤਾਰਾਂ ਹਜ਼ਾਰ ਦੇ ਵਿੱਚ ਤਾਂ ਮੈਂ ਸਾਰਾ ਵਿਆਹ ਕਰ ਲਿਆ ਸੀ।
ਨਾ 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 ਬਾਈ, ਜਿੰਨੇ ਬਣੇ ਉਨੇ ਦੇਣੇ ਪੈਣਗੇ, ਤੂੰ ਘੱਟ ਕਰਨ ਨੂੰ।
ਲੈਸ ਮੈਂ ਲੈਸ ਕਰਾ ਦਿੰਦਾ, ਸਤਾਰਾਂ ਹਜ਼ਾਰ ਚ ਨਿਬੇੜ ਦਿੰਦੇ ਆਪਾਂ।
ਕਿਹੜੀ ਲਿੱਸ ਕੀ ਹੁੰਦਾ ਉਹ?
ਪੈਸੇ ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ।
ਉਹ ਲੈਸ ਕਹਿੰਦਾ ਲੈਸ।
ਲੈਸ ਕੀ ਹੁੰਦਾ ਭਾਈ, ਲਿੱਸ ਹੁੰਦਾ ਕੀ ਹੈ?
ਉਹ ਡਿਸਕਾਊਂਟ।
ਕੀ ਕਹਿੰਦਾ ਡਿਸਕੁਟ ਬੁਸਕ?
ਕਹਿੰਦਾ ਮੈਂ ਕਹਿੰਦਾ ਮੈਂ ਘੱਟ ਕਰਾ ਦੂੰਗਾ।
ਅੱਛਾ ਤੂੰ ਹਾਂ ਐ ਕਹਿ ਵੀ ਮੈਂ ਘੱਟ ਕਰਾ ਦੇਣਾ।
ਮਾੜਾ ਮਾੜਾ ਮੋਟੇ ਡਿਸਕਾਊਂਟ ਹੋਊਗਾ, ਜ਼ਿਆਦਾ ਨਹੀਂ ਹੁੰਦਾਗਾ। ਤੁਸੀਂ ਤਾਂ ਐ ਸੌਦਾ ਮਾਰੀ ਜਾਂਦੇ ਜਿਵੇਂ ਮੈਂ-
ਚੱਲ ਐ ਕਰ ਮਲਾ, ਚਾਰ ਹਜ਼ਾਰ ਲੈ ਲੈ।
ਉਹ ਯਾਰ ਬਾਈ ਯਾਰ, ਮੱਝ ਥੋੜੀ ਲਈ ਜਾਣਾ ਵੀ ਦੁੱਧ ਘੱਟ ਹੈਗਾ, ਕੱਪੜੇ ਲਏ ਨੇ, ਫਿਕਸ ਰੇਟ ਆ।
ਉਹ ਕੀ ਯਾਰ ਇਹਨਾਂ ਦੇ ਵਿੱਚ ਲੈ ਪਾਈਆ ਦਾ ਭਾਰ ਨਹੀਂ ਸਾਰੇ ਕੱਪੜਿਆਂ 'ਚ।
ਲੈ ਪਾ ਭਾਰ ਦੀ ਗੱਲ ਨਹੀਂ ਹੁੰਦੀ ਬਾਈ, ਲੱਤਾਂ ਭਾਰ ਨਹੀਂ ਚੱਲਦੀਆਂ ਤੇਰੀਆਂ।
ਜੀ ਇਹ ਬ੍ਰਾਂਡ ਕੱਪੜੇ ਆ, ਵਧੀਆ ਕੱਪੜੇ ਆ,
ਇਹਦਾ ਕੱਪੜਾ ਦੇਖ ਤੂੰ।
ਤੂੰ ਨਾ ਚੁੱਪ ਕਰਕੇ ਖੜ ਜਾ।
ਇਹ ਖਰਾਬ ਨਹੀਂ ਹੁੰਦੇ, ਇਹਨਾਂ ਦੀ ਸਾਲ ਦੀ ਗਾਰੰਟੀ ਆ।
ਆਹ ਵੀ ਨਹੀਂ ਖਰਾਬ ਹੋਏ, ਤਿੰਨ ਸਾਲ ਹੋ ਗਏ ਮੈਂ ਇਹਨੂੰ ਜਮਾ ਨਹੀਂ ਪਾਟਿਆ ਨਾ ਬੁਰ ਉੱਠਿਆ ਤੇ ਆਹ ਦੇਖ ਲੈ।
ਬਾਈ ਬਾਈ ਗੱਲ ਸੁਣੀ, ਕੱਪੜੇ ਪਵਾਉਣਾ ਇੱਕ ਗਿੱਧਾ ਪਵਾਉਣਾ ਹੈ ਯਾਰ।
ਉਹ ਯਾਰ ਬਾਈ ਗੱਲ ਤਾਂ ਸੁਣ ਲੈ, ਮੈਂ ਕਹਿੰਦਾ ਚੱਲ ਕੋਈ ਨਾ ਹੋਰ ਲੈ ਲਈ ਸੌ ਦੇ ਸੈ।
ਨਾ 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 ਬਾਈ, ਮੁੰਡਾ ਸਮਝਾਣਾ ਯਾਰ, ਇਹ ਤਾਂ ਪੂਰਾ ਲੜੀ ਜਾਂਦਾ ਯਾਰ।
ਤਾਇਆ ਤੁਸੀਂ ਕਿਹੜਾ ਰੋਜ਼ ਰੋਜ਼ ਲੈਣ ਆਉਣੇ ਹੋ?
ਉਹ ਸ਼ੇਰਾ ਦੇਖ ਕੇ ਜੇ ਲਾਲ ਯਾਰ, ਕੋਈ ਗੱਲ ਨਹੀਂ, ਆਪਣੀ ਤਾਂ ਘਰ ਦੀ ਗੱਲ ਹੈ।
ਦੇਖ ਲੈ, ਮੈਂ ਮੈਂ ਤਾਂ ਦੇਖ, ਤੁਸੀਂ ਦੇਖ ਕੇ ਦੇਖ ਲਓ। ਆ ਦੇਖ ਲੈ।
ਜੀ ਮੈਨੂੰ ਆ ਚੱਪਲਾਂ ਪਸੰਦ ਆਏ, ਲੈ ਲਾ।
ਮੈਂ ਨਾ ਤੈਨੇ ਕਿਤੇ ਆਹ ਨਾ ਲਾ ਲਈ
ਲੈ ਲੈਣ ਦੋ, ਪਸੰਦ ਆ।
ਆਹ ਦੀ ਲੈ ਧਰ ਦੇ ਚੁੱਪ ਕਰਕੇ। ਪਹਿਲਾਂ ਵਾਲੇ ਤਾਂ ਪੂਰੇ ਨਹੀਂ ਉਹਨੇ ਸਾਲੀ ਨੰਬਰਦਾਰੀ ਦੀ ਹੋਈ।
ਉਹ ਤੁਸੀਂ ਆਹ ਪੈਸੇ ਨਿਬੇੜੋ, ਤੁਸੀਂ ਆਹ ਪੈਸੇ ਨਿਬੇੜੋ ਆਹ ਚ।
ਤਾਇਆ ਤੂੰ ਯਾਰ, ਤੂੰ ਕਿੱਥੇ ਪੈਸੇ ਦੇ ਦੇਗਾ? ਜੁੱਤੇ ਦੇ ਕਿੱਧਰ
ਜੁੱਤੇ ਤੈਨੂੰ ਐ ਪਤਾ ਤੌੜੀ ਦੇ ਨੇ, ਪੰਜ ਸਾਲ ਹੋ ਗਏ ਟੁੱਟੇ ਨਹੀਂ ਹਲੇ।
ਉਹ ਭਰਾਵਾ ਜਨਾਨੀ ਦੀ ਨਾ ਧੌੜੀ ਲਾ ਦੀ, ਆਹ ਚੱਪਲਾਂ ਦੇ ਚੱਕਰ 'ਚ ਚੱਪਲਾਂ ਨਾ ਪਾ।
ਓਏ ਤਾਂ ਰੋਜ਼ ਹੀ ਲਹਾਉਂਦੀ ਐ।
ਅੱਛਾ ਹੋਏ ਠੀਕ ਆ।
ਹਾਂ ਉਹ
ਆ ਕਰਦੀ ਆ ਵਿੱਚ
ਸਕੈਨ ਕਰੋਗੇ?
ਨਹੀਂ ਨਹੀਂ ਯਾਰ ਰਹਿਣ ਦੇ ਭਰਾਵਾ, ਚੱਪਲਾਂ ਹੀ ਰਹਿਣ ਦੇ।
ਸਸਤੀ ਪੰਜ ਹਜ਼ਾਰ ਦੀ ਹੈ।
ਉਹ ਪੰਜ ਹਜ਼ਾਰ ਦੀਆਂ ਆਹ ਓਏ।
ਉਹ ਜ਼ੀਰੋ ਕੱਟ ਦਾਂਗੇ, ਚੱਲ ਕੋਈ ਗੱਲ ਨੀ, ਗਲਤੀ ਹੋ ਗਈ।
ਜੀ ਇਹਦੀ ਸਾਲ ਦੀ ਗਾਰੰਟੀ ਆ।
ਹਾਂ ਤੇਰੀ ਮੈਨੂੰ ਲੱਗਦਾ ਘੰਟੇ ਦੀ ਨਹੀਂ ਰਹਿਣੀ ਗਰੰਟੀ। ਆ ਦੇਖ ਫੜ, ਐਂ ਕਰ ਮੱਲਾ, ਐਂ ਕਰ ਮੱਲਾ, ਤੂੰ ਦੋ ਹਜ਼ਾਰ ਹੋਰ ਲੈ ਲੈ।
ਅੱਜ ਨੇ ਅੱਜ ਨਿਬੇੜ
ਪੰਜ ਤੇ ਦੋ ਕਿੰਨਾ ਹੋ ਗਿਆ?
ਪੰਜ ਤੇ ਦੋ ਤਾਂ ਸੱਤ ਹੀ ਹੁੰਦਾ।
ਬਹੁਤ ਬਹੁਤ ਹੈ, ਬਹੁਤ ਹੈ, ਫਿਰ ਨਵੇੜ ਪਰੇ।
ਨਾ ਨਾ ਸਤਾਰਾਂ ਤੇ
ਨਾ ਨਾ ਨਾ
ਉਹ ਬਸ ਹੋਰ ਜਾ ਤੂੰ ਦੇਖ ਕੇ ਜੇ ਲਾ ਲੈ ਯਾਰ।
ਸੱਤ ਬੜਾ ਫਰਕ ਹੈ ਤਾਇਆ। ਕੀ ਤਾਇਆ ਮੇਰੀ ਕਦੋਂ ਬੇਇੱਜ਼ਤੀ ਕਰਾਈ ਜਾਂਦਾ ਹੈ?
ਬਾਈ ਯਾਰ, ਬਾਈ ਯਾਰ ਬਹੁਤ ਨੂੰ ਕਿਹੜਾ ਮੁਆਵਜ਼ਾ ਦੇਣਾ ਹੈ?
ਹੋਰ ਕਿੰਨੇ ਦੇ ਕਰਦਾ ਹੈ? ਗਿਆਰਾਂ ਹਜ਼ਾਰ। ਉਹ ਚੱਲ ਪੰਜ ਚਾਰ ਸੌ ਹੋਰ ਲੈ ਕੇ ਯਾਰ ਨਵੇੜ ਪਰੇ।
ਨਾ ਤਾਇਆ, ਗਿਆਰਾਂ ਚ ਨਿਬੇੜ ਦਿੰਦਾ। ਕਿਉਂ ਮੇਰੀ ਬੇਇੱਜ਼ਤੀ ਹੁੰਦੀ ਆ ਉਹ ਤੁਹਾਡੇ ਪਿੰਡ
ਉਹ ਬਾਲੇ ਬਾਲੇ ਨੇ, ਬਾਲੇ ਨੇ। ਉਹ ਹੋਰ
ਕੋਈ ਨਾ ਜੀ, ਆਪਾਂ ਕਿਸ਼ਤਾਂ ਕਰ ਲੈਨੇ ਆ।
ਉਹ ਕਿਸ਼ਤਾ ਕਰਨ ਨੂੰ ਬਜਾਜ ਕਾਰਡ ਬਣਾਉਣਾ ਧਰ ਯਾਰ, ਕੱਪੜੇ ਇਹਨਾਂ ਨੇ ਕੁਛ ਨਹੀਂ ਲੈਣਾ।
ਤੂੰ ਜੇ ਨਾ ਚੁੱਪ ਕਰਕੇ ਖੜ ਜੇ
ਹਾਏ ਮੈਂ ਤਾਂ ਲੈਣੇ ਆ, ਮੈਨੂੰ ਨਹੀਂ ਪਤਾ, ਮੈਨੂੰ ਦਬਾਓ, ਮੈਂ ਤਾਂ ਇੱਥੇ ਹੀ
ਦੇ ਦੇ ਯਾਰ
ਸ਼ੇਰਾ,
ਰਹੂੰਗੀ।
ਤਾਇਆ ਪੈਸੇ ਯਾਰ,
ਹੋਰ ਕਰ ਲੈ ਘੱਟ।
ਬਾਈ ਇਹ ਤਾਂ ਵਿਚਰ ਕੇ ਵਿਚਰ ਕੇ ਖੜ ਗਈ ਘਰ ਵਾਲੀ, ਪੈਸੇ ਤਾਂ ਦੇਣੇ ਹੀ ਪੈਣਗੇ ਨੇ।
ਘੱਟ ਤਾਂ ਲੈਤੇ ਵੀਹ ਹਜ਼ਾਰ ਤੋਂ ਗਿਆਰਾਂ ਹਜ਼ਾਰ ਤੇ ਲਿਆ, ਹੁਣ ਕੀ ਰਹਿ ਗਿਆ?
ਚੱਲ ਐਂ ਕਰ ਯਾਰ, ਨਾ ਤੇਰੇ ਨਾ ਮੇਰੇ, ਦਸ ਹਜ਼ਾਰ ਚ ਕਰਤੇ ਚੱਕ, ਠੀਕ ਹੈ?
ਚੱਲ ਕਰ ਦੋ ਜੀ, ਮੈਂ ਦੇ ਦੂੰ ਹਜ਼ਾਰ ਰੁਪਇਆ, ਕੋਈ ਗੱਲ ਨਹੀਂ।
ਦਸ ਹਜ਼ਾਰ ਦੇ ਵਿੱਚ। ਚੱਲ ਕਰ, ਚੱਲ
ਚੱਲ ਠੀਕ ਹੈ।
ਇਹਨੇ ਜਾ ਕੇ ਜਲੂਸ ਕੱਢਣਾ ਪਿੰਡ।
ਪਾ ਯਾਰ ਲਿਫਾਫੇ ਦੇ ਵਿੱਚ।
ਸਕੈਨ ਕਰੋਗੇ ਜੀ?
ਆ ਚੱਪਲਾਂ ਵੀ ਵਿੱਚ ਹੀ ਪੈਕ ਕਰ
ਕੀ
ਹਾਂ, ਸਕੈਨ ਕਰੋਗੇ?
ਦਿਓ।
ਉਹ ਚਾਇਆ ਚੱਪਲ ਆ ਦਿਓ, ਕੈਰੀ ਬੈਗ ਦਿਓ ਜੀ।
ਉਹ ਤੂੰ ਚੱਪਲਾਂ ਮੈਥੋਂ ਹੋਰ ਨਾ ਲੈ ਲਈ।
ਸਕੈਨ ਕਰੋਗੇ?
ਕੀ ਆ ਮਸ਼ੀਨ ਜੀ ਦੇਂਗਾ ਮੈਨੂੰ?
ਸਕੈਨ ਕਰੋਗੇ ਇਸਕੋ? ਨਹੀਂ ਨਹੀਂ, ਇਹ ਤੇ ਕਰੋਗੇ ਪੈਸੇ?
ਹੈਗੇ ਆ ਮੇਰੇ ਕੋਲ ਗੀਜੇ ਚ ਨੇ,
ਠੀਕ ਹੈ।
ਲੈ ਕੱਢ ਕੀਤਾ
ਦਿਨਾ ਮੈਂ ਦਿਨਾ, ਕੋਈ ਨਾ ਖੜ ਜਾ, ਪਹਿਲਾਂ ਪਾ ਲਫਾਫੇ ਚ ਪਾ ਦੇ।
ਆ, ਪਾ ਯਾਰ
ਆ ਚੱਪਲ ਤਾਂ ਕਿਵੇਂ ਕਰਾਂ?
ਉਹ ਤੂੰ ਰਹਿਣ ਦੇ ਚੱਪਲਾਂ, ਕੀ ਕਰਾਉਣੀ ਚੱਪਲਾਂ ਯਾਰ, ਛੱਡ ਪਰੇ।
ਲਿਫਾਫੇ 'ਚ।
ਆਏ ਓਏ
ਇਹਦਾ ਬਾਹਲਾ ਤਗੜਾ ਲੈਦਰ ਲੱਗਿਆ ਇਹਨਾਂ ਤੇ।
ਕੀ ਲੱਗਿਆ?
ਉਹ ਨਹੀਂ ਹੁੰਦਾ।
ਲੈਦਰ ਲੱਗਿਆ, ਲੈਦਰ ਚਮੜਾ।
ਗਿਆਰਾਂ ਚ ਨਿਬੇੜ ਦਿੰਦੇ ਬਸ।
ਵਾਹ, ਚਾਮੜੇ ਦੀਆਂ ਨੇ ਇਹ ਤਾਂ, ਮੈਨੂੰ ਲੱਗਦਾ ਰਬੜ ਦੀਆਂ ਲੱਗਦੀਆਂ ਨੇ, ਊਈਂ ਪੋਲੀਆਂ ਜਿਹੀਆਂ ਨੇ। ਲੈ
ਇਹ ਨਹੀਂ ਮੰਨ
ਨਾ, ਰੱਬ ਰੋਬੜ ਦੀਆਂ ਨਹੀਂ ਹੈ, ਚਮੜੇ ਦੀਆਂ ਨੇ ਪੂਰੀਆਂ।
ਉਹ ਮੱਲਾ, ਇਹਨੂੰ ਲੈ ਜਾ ਯਾਰ ਆਪਦੀ ਨੂੰ ਭਰਾਣੇ ਦਾ, ਬਸ ਆਹੀ ਪਾ ਦੇ, ਬਹੁਤ ਹੈ।
ਲੈ ਵੀ
ਦੇ ਦੇਣਾ ਵਿੱਚ ਬਾਅਦ ਚ ਕਰ ਲਾਂਗੇ।
ਓਏ ਤੈਨੂੰ ਪਤਾ ਨਹੀਂ, ਤੇਰੀ ਤਾਈ ਤਾਂ ਤੰਗ ਕਰੀ ਜਾਊਗੀ, ਬਸ ਆਹੀ ਪਾ।
ਤੂੰ ਕਿੰਨਾ ਕੁ ਤੰਗ ਕਰਦਾ ਹੋਏਗਾ?
ਉਹ ਤੂੰ ਚੁੱਪ ਕਰਕੇ ਪਾ ਲੈ, ਤੇਰੀ ਮਾਂ ਦਾ ਮਸਲਾ ਤੇਰੀ ਦਾ।
ਜੀ। ਆ ਮੈਂ ਪਰਫਿਊਮ ਵੀ ਲੈਣਾ ਸੀ, ਸਮੈਲ ਆਇਆ ਕਰੂ ਵਧੀਆ ਵਧੀਆ ਇਹ ਚੋਂ।
ਲੈ
ਦੇਖੋ, ਆ ਦੇਖੋ ਕਿੰਨੀ ਵਧੀਆ।
ਆ ਆ ਇਹ ਤੋਂ ਵੀ ਖਾਸੀ ਸੋਹਣੀ ਸਮੈਲ ਆਉਂਦੀ ਹੈ।
ਬੜਾ ਡਰਾਉਣਾ ਤਾਂ ਹੈ ਨਾ ਉਹਦੇ ਲਈ।
ਉਹ ਡਾਂਗ ਦੇ ਜ਼ੋਰ ਤੇ ਰੱਖੀ ਦੀ ਹੁੰਦੀ ਹੈ ਜਨਾਨੀ ਤਾਂ।
ਪ- ਆਹੋ, ਦਸ ਹਜ਼ਾਰ ਰੁਪਇਆ ਲਵਾਤਾ, ਹਜੇ ਕਹਿੰਦਾ ਡਾਂਗ ਦਾ ਜ਼ੋਰ ਆ।
ਤਾਇਆ,
ਹਾਂ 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 ਹਾਂ
ਤਾਇਆ ਗੱਲ ਪੁੱਛਾਂ ਇੱਕ? ਜਿਹੜਾ ਆਪਣਾ ਦੂਜਾ ਗਾ ਕੁਲਦੀਪ, ਉਹਨੇ ਤਾਂ ਲਵ ਮੈਰਿਜ ਕਰਾਈ ਸੀ, ਉਹ ਕਿੱਥੋਂ ਲੈ ਕੇ ਆਇਆ?
ਹਾਂ। ਓਏ ਗਾਹਾਂ ਨੀ ਗੱਲ ਕਰੀ ਦੀ ਹੁੰਦੀ।
ਇਹ ਤਾਂ ਤੇਰੀ ਘਰ ਵਾਲੀ, ਇਹ ਤਾਂ ਤੇਰੀ ਘਰ ਵਾਲੀ ਸੁਣ ਸੀ, ਤਾਂ ਹੀ ਡਿਸਕਾਊਂਟ ਕਰਤਾ।
ਦੱਸ ਦੇ, ਪੈਸੇ ਕੌਣ ਦਊਗਾ?
ਅੱਛਾ, ਉਹ ਪੈਸੇ ਦਿੰਨਾ ਮੈਂ ਗਿਆ, ਉਹ ਤੇ ਪਏ ਨੇ ਆਪਣੇ ਚ ਆ ਆਪਣੀ।
ਹਾਂ, ਉਹ ਜਾ ਯਾਰ, ਮੈਂ ਕਿਹਾ ਬਾਈ,
ਆ ਜਾ ਆ ਜਾ, ਦਿੰਨਾ ਦਿੰਨਾ ਸ਼ੇਰਾ, ਮੁੱਕਰਦਾ ਨਹੀਂ।
ਉਹ ਬਾਈ ਯਾਰ ਸਬਜ਼ੀ ਵਾਲਿਆਂ ਮੈਂ ਕਦੋਂ ਕਰੀ ਜਾਂਦਾ।
ਉਹ ਲੈ
ਉਹ ਲਿਆ
ਬਾਹਰ ਖੜ ਕੇ ਪਿਆ ਇੱਥੇ ਕੋਲ ਰੱਖ
ਆ, ਫੜਾਈ ਨਹੀਂ ਲਿਫਾਫਾ ਉਰੇ। ਹੁਣ ਖੜ ਦੇ, ਖਰਚਾ ਲੈ ਜਾਂਗੇ। ਇਹ ਆ ਪਿਆ, ਪੈਸੇ ਦੇ ਕੇ ਲੈ ਕੇ ਜਾਣਾ। ਖੜ ਜਾ ਇੱਕ ਮਿੰਟ।
ਬਾ ਠੀਕ ਆ, ਕਰੀ ਜਾਣਾ ਜਮਾ ਖਰੀ ਗੱਲ।
ਹਾਂ,
ਚਲੋ ਤੁਸੀਂ ਪੈਸੇ ਲਿਓ, ਮੈਂ ਲੈ ਚੱਲਦੀ।
ਲੈ, ਇਹ ਨਾ ਹੋਵੇ ਤੁਸੀਂ ਪੈਸੇ ਨਾ ਦਿਓਗੇ ਤੇ।
ਕੁੱਬਾ ਕਰਤਾ ਪੈਸੇ ਲਵਾ ਲਵਾ ਕੇ, ਪਤਾ ਨਹੀਂ ਕਿੱਥੇ ਰਹਿ ਗਿਆ ਯਾਰ, ਆਉਂਦਾ ਹੋਊ ਕਿ ਨਾ ਯਾਰ।
ਆ ਲੈ ਮੱਲਾ, ਗਿਣ ਲੈ, ਬਿੱਲੀ ਦੇ ਕੰਨ ਵਰਗੇ ਨੇ ਪੂਰੇ ਕਰੜੇ ਕਰੜੇ।
ਨਹੀਂ ਨਹੀਂ, ਆਏ ਤਾਂ ਆਪਾਂ ਨੂੰ ਯਕੀਨ ਹੀ ਆ, ਪੂਰੇ ਹੀ ਹੋਣਗੇ।
ਹਾਂ, ਗਿਣ ਲੈ ਸ਼ੇਰਾ, ਗਿਣ ਲੈ ਹੁਣ, ਮਾਰ ਲੈ ਹੱਥ ਕਿਤੇ, ਕਈ ਵਾਰੀ ਘੱਟ ਨਾ ਰਹਿ ਜਾਣ।
ਨਹੀਂ ਨਹੀਂ, ਪੂਰੇ ਹੀ ਹੋਣਗੇ।
ਤਾਂ ਕਿਹਦੇ ਕੰਨ ਵਰਗੇ?
ਬਿੱਲੀ ਦੇ ਕੰਨ ਵਰਗੇ।
ਬਿੱਲੀ ਕਿੱਥੋਂ ਲੈਂਦੀ ਆ?
ਆ ਨਾਲ ਹੀ ਖੜੀ ਐ, ਟਿਕਦਾ ਵਾ, ਟਿਚਰਾ ਨਾ ਕਰਿਆ ਕਰ। ਉਹ ਭਾਈ ਸ਼ੇਰਾ, ਚਾਹ ਤੂੰ ਨਹੀਂ ਪਿਆਉਂਦੇ?
ਆ ਗਿਆਰਾਂ ਹਜ਼ਾਰ ਚਾਹ ਪਿਆ ਦਿੱਤੀ,
ਓਡੀ ਓਏ ਕੰਜਰ ਦਿਓ,
ਅਰੇ ਚਾਹ ਮਗਰ ਰਹਿ ਗਈ।
ਜੀ ਮੈਂ ਐ ਕਹਿੰਦੀ ਸੀ, ਸ਼ਾਪਿੰਗ ਤਾਂ ਹੋ ਗਈ, ਹੁਣ ਆਪਾਂ ਕੁਝ ਖਾਣਾ ਲਈ, ਭੁੱਖ ਜੀ ਲੱਗੀ ਪਈ ਹੈ।
ਤੈਨੂੰ ਕਿਤੇ ਮਾਲ ਪੂੜੇ ਨਾ ਖਵਾ ਲਿਆ, ਸਾਲੀ ਲੰਬਰਦਾਰੀ ਦੀ। ਤੁਰ ਪੈ ਹੁਣ। ਉਹ ਚੰਗਾ ਮੱਲੋ।
ਚੰਗਾ ਚੰਗਾ ਤਾਂ ਬਾਗ
ਠੀਕ ਹੈ ਜੀ, ਠੀਕ ਆ, ਧੰਨਵਾਦ।
ਹਾਂ।
ਟਾਈਮ ਨਾਲ।
ਲੈ ਰੱਬਾ, ਹਾਂ ਤੇਰੇ ਵੀ ਰੰਗ ਨਿਆਰੇ ਨੇ, ਕਿਤੇ ਸੋਕਾ ਹੈ, ਕਿਤੇ ਇੰਨੇ ਹੜ੍ਹ ਹੈਂ। ਵੀ ਦੱਸ ਉਹ ਬੇਜ਼ਬਾਨਾਂ ਦਾ ਕੀ ਕਸੂਰ ਸੀ ਹੈਂ? ਪਾਣੀ 'ਚ ਹੀ ਰੋੜ ਤੇ ਆ ਵਿੱਚ ਕੱਲ੍ਹ ਕਹਿੰਦੇ ਜਿਉਂਦਾ ਬੱਚਾ ਲੱਭਿਆ। ਲੈ ਉਹਨਾਂ ਦੇ ਮਾਂ ਪਿਓ ਨਹੀਂ ਲੱਭਣੇ ਉਹਨੂੰ ਹੈਂ। ਐਨੀ ਤੂੰ ਕਿਉਂ ਧੱਕਾ ਕਰੀ ਜਾਂਦਾ ਲੋਕਾਂ ਤੇ? ਰੱਬਾ ਮਾੜਾ ਮੋਟਾ ਤਰਸ ਕਰ ਲੈ। ਤੇ ਮੈਂ ਤਾਂ ਐਂ ਕਹਿੰਦਾ ਰੱਬਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਹੈਂ ਜੀ, ਉਹਨਾਂ ਨੂੰ ਮਾੜਾ ਜਿਹਾ ਪੁੱਛ ਲੈਂਦੇ ਫੋਨ ਫਾਨ ਕਰਕੇ, ਕਿੱਥੇ ਗਏ ਅੱਜ ਤੜਕੇ ਦੇ।
ਹਾਂਜੀ, ਕੌਣ ਆ?
ਵੱਡਾ ਆਪਣਾ ਪਤਾ ਨਹੀਂ ਕਿੱਥੇ ਗਿਆ ਅੱਜ ਤੜਕੇ ਦਾ, ਨਾਲੇ ਗੱਡੀ ਲੈ ਗਿਆ।
ਹਾਂ, ਗੱਡੀ ਵੀ ਲੈ ਗਿਆ।
ਹੋਰ
ਉਹ ਮਾੜਾ ਮੋਟਾ ਰੋਕ ਲੈਂਦੀ ਉਹਨੂੰ, ਚਾਬੀ ਚੂਬੀ ਫੜ ਲੈਂਦੀ ਉਹਦੇ ਤੋਂ।
ਉਹ ਵੀ ਨਾਲ ਗਈ ਆ,
ਬਸ ਬਿਠਾਤੀ ਮੈਂਸ ਪਾਣੀ 'ਚ ਜਮੇ। ਵੀ ਦੱਸ ਤੇਰਾ ਕੀ ਬਣਦਾ ਉਹਦੇ ਨਾਲ ਹੈਂ? ਤੂੰ ਕੱਲਾ ਵਗ ਜਾ ਜਿੱਥੇ ਜਾਣਾ ਹੈ, ਉਹਨੂੰ ਕਿਉਂ ਨਾਲ ਲੈ ਕੇ ਗਿਆ?
ਦੋਨੇ ਗਏ ਨੇ ਪਤਾ
ਮਾੜਾ ਮੋਟਾ ਦੱਸਿਆ ਨਹੀਂ ਉਹਨਾਂ ਨੇ ਕਿੱਥੇ ਗਏ ਨੇ?
ਪਤਾ ਨਹੀਂ ਜੀ, ਐਂ ਕਹਿੰਦੇ ਸੀ ਕੱਪੜੇ ਲੈ ਕੇ ਆਉਣੇ ਹੈਗੇ, ਪਤਾ ਨਹੀਂ ਕਿੱਥੇ ਗਏ ਆ ਤੜਕੇ ਦੇ।
ਕੱਪੜੇ ਲੈ ਕੇ ਆਉਣੇ ਆ? ਪੱਕਾ ਫਿਰ ਤਾਂ ਮੰਡੀ ਗਏ ਹੋਣਗੇ ਉਹ।
ਪਤਾ ਨਹੀਂ ਜੀ।
ਬਸ ਫਿਰ ਐ ਮੰਨ ਲਾ ਅੱਜ ਅੱਧਾ ਲੱਖ ਗਿਆ।
ਅੱਧਾ ਲੱਖ ਜੀ?
ਹਾਂ, ਮੈਨੂੰ ਪਤਾ ਹੈ, ਉਹ ਚਰਿੱਤਰੀ ਜੀ ਨਾ ਬਾਹਲੀ ਉਹ ਉਹ ਹੈ ਚਲਾਕ।
ਬਾਹਲੀ ਤੇਜ਼ ਹੈ ਜੀ ਉਹ ਤਾਂ।
ਹਾਂ, ਬਾਹਲੀ ਤੇਜ਼ ਹੈ, ਤੂੰ ਦੇਖ ਲਈ ਉਹਦਾ ਪੂਰਾ ਖਰਚਾ ਕਰਾਊ। ਆ ਹੁਣ ਦੁਪਹਿਰਾ ਹੋ ਗਿਆ, ਤੜਕੇ ਦੇ ਨਿਕਲੇ ਨੇ, ਆਥਣੇ ਵੜਨਗੇ।
ਤੜਕੇ ਦੇ। ਪਤਾ ਨਹੀਂ ਕਿੱਥੇ ਜਾਂਦੇ ਹੈਗੇ।
ਮੈਂ ਜਾਣਾ ਕਿੱਥੇ ਹੈ, ਦੱਸੀ ਤਾਂ ਤੂੰ ਜਾਨੀ ਐ ਵੀ ਸ਼ਹਿਰ 'ਚ ਗਏ ਨੇ, ਮੰਡੀ ਗਏ ਨੇ, ਬਾਜ਼ਾਰ ਮਹਿੰਗਾ ਕਰਕੇ ਆਏ ਹੋਣਗੇ। ਚੱਲ ਕੋਈ ਨਹੀਂ, ਉਹ ਵੱਡੇ ਨੂੰ ਵੀ ਪਤਾ ਲੱਗ ਜੂ ਵੀ ਵਿਆਹ ਕਰਾਉਣਾ ਕੀ ਹੁੰਦਾ।
ਹਾਂਜੀ।
ਅੱਜ ਉਹਦੀ ਚੀਕ ਨਿਕਲ ਜੂ, ਹੈਂ, ਪਤਾ ਲੱਗ ਜੂ ਉਹਨੂੰ ਜਦੋਂ ਉਹਦੀ ਜੀਭ ਕੱਢੀ ਨਾ ਆਏ ਵੀ ਹੈਂ ਇੰਨਾ ਖਰਚਾ, ਵਿਆਹ ਕਰਾ ਕੇ ਇੰਨਾ ਖਰਚਾ ਹੁੰਦਾ, ਪਤਾ ਲੱਗ ਜੂ ਉਹਨੂੰ ਅੱਜ।
ਇੰਨਾ ਕਿੰਨਾ ਕੁ ਖਰਚਾ ਹੋ ਗਿਆ ਜੀ?
ਉਹ ਬਥੇਰਾ ਹੋ ਜਾਂਦਾ, ਤੂੰ ਕਿਹੜਾ ਕਰਾਉਂਦੀ ਨਹੀਂ ਸੀ।
ਕੀ ਕਿਹਾ ਜੀ?
ਹੈਂ, ਕਿਵੇਂ?
ਇੰਨਾ ਕਿੰਨਾ ਕੁ ਖਰਚਾ ਹੁੰਦਾ ਗਾ?
ਉਹ ਖਰਚਾ ਬਥੇਰਾ ਹੋ ਜਾਂਦਾ, ਸ਼ਹਿਰ 'ਚ ਕੀ ਘੱਟ ਕਮਾ ਮਹਿੰਗਾਈ ਬਥੇਰੀ ਆ।
ਮੈਂ
ਕਮਾ ਕਮਾਲ ਦੀ ਗੱਲ ਕਰਦੀ ਆ ਤੂੰ, ਵਾਧੂ ਮਹਿੰਗਾਈ ਆ।
ਮੈਨੂੰ ਤਾਂ ਦਵਾਇਆ ਨਹੀਂ ਕਦੇ ਤੁਸੀਂ ਕੁਛ।
ਕਾਹਨੂੰ ਨਹੀਂ ਦਵਾਇਆ, ਇਸੇ ਕਰਕੇ ਤਾਂ ਝੁੱਗਾ ਚੌੜ ਹੋ ਗਿਆ।
ਕੀ ਚੌੜਾ ਹੋਇਆ ਜੀ?
ਕੁਛ ਨਹੀਂ, ਮੈਂ ਤਾਂ ਐਂ ਕਹਿਣਾ, ਉਹ ਜਿਹੜਾ ਉੱਥੇ ਚੌੜਾ ਬਾਜ਼ਾਰ ਆ ਨਾ, ਉੱਥੇ ਮਹਿੰਗਾਈ ਵਾਲੀ ਆ, ਐਂ ਕਹਿਣਾ ਮੈਂ ਤਾਂ। ਹੁਣ ਤੂੰ ਇੱਥੇ ਬੈਠੀ ਰਹੇਂਗੀ? ਚਾਹ ਚੂ ਬਣਾ ਲਾ ਜਾ ਕੇ।
ਚਲੋ ਚਾਹ ਤਾਂ ਮੈਂ ਬਣਾ ਲਿਆਉਣੀ ਜੀ, ਆਪਾਂ ਕਦੋਂ ਚੱਲੀਏ ਜੀ ਬਾਜ਼ਾਰ?
ਹਾਂ, ਉਹ ਬਾਜ਼ਾਰ ਲੈ ਜਾਊਂਗਾ ਉਹਨੂੰ, ਆ ਜਾਣ ਦੇ, ਤੜਕੇ ਆਪਾਂ ਵਗ ਚੱਲਾਂਗੇ।
ਚਲੋ ਠੀਕ ਹੈ ਜੀ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਹਾਂ, ਬਣਾ ਲਿਆ ਜਾ ਕੇ। ਮਿੱਠਾ ਤੇਜ਼ ਹੈ, ਪੱਤੀ ਘੱਟ ਰੱਖੀ ਜਗਾ।
ਠੀਕ ਹੈ।
ਲੈ ਵੀ ਕੁਲਦੀਪ ਸਿੰਘ ਕਰਾ ਲਿਆ ਸੀ ਝੁੱਗਾ ਚੌੜਾ ਆਪਦੀ ਜਨਾਨੀ ਤੋਂ, ਸੁਣਿਆ ਨਹੀਂ ਬਾਬਾ। ਚਲੋ ਚਲ ਹੁਣ ਬਿੰਦ ਆਰਾਮ ਕਰ ਲਾਂ, ਫਿਰ ਚਾਹ ਚੁ ਪੀ ਕੇ ਖੇਤ ਚੱਲਦੇ ਆਂ। ਆਏ ਹਾਏ, ਓ ਬੱਲੇ ਬੱਲੇ ਬੱਲੇ, ਆਹ।
ਕੀ ਚੱਲ ਹੁਣ ਹਟ ਜਾ। ਹੈਗੀ ਆ ਭਾਈ ਦਾਲ ਰੋਟੀ?
ਦਾਲ ਰੋਟੀ ਨਹੀਂ ਹੁੰਦੀ ਜੀ ਉਰੇ, ਸਮੋਸੇ।
ਮਥੋਤੇ
ਸਮੋਸੇ ਜੀ, ਸਮੋਸੇ।
ਮਥੋਤੇ, ਅੱਛਾ ਨਹੀਂ ਮਥੋਤੇ।
ਸਮੋਸੇ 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 ਹੁੰਦੇ ਆ।
ਚੁੱਪ ਕਰਕੇ ਬਹਿ ਜਾ, ਜਿਹੜਾ ਕੁਝ ਖਾਏਗੀ ਖਾ ਲੇਗੀ, ਚੁੱਪ ਕਰਕੇ ਚੱਲ। ਐਂ ਕਰੋ ਅੰਦਰ ਭੇਜ ਦਿਓ, ਅੰਦਰ ਹੈਗਾ ਕੋਈ ਬੈਠਣ ਬੁੱਠਣ ਦਾ?
ਹਾਂ ਜੀ ਹਾਂ, ਹੈਗਾ।
ਮੰਜਾ ਮੁੰਜਾ ਹੈਗਾ?
ਹੈਗਾ ਜੀ, ਹੈਗਾ।
ਠੀਕ ਹੈ, ਚੱਲ ਲੈ।
ਖਾਸੀਆਂ ਲਾਈਟਾਂ ਆਈਆਂ ਨੇ ਹਨਾ।
ਚਲੋ ਆਜੋ, ਇੱਥੇ ਬਹਿ ਜਾਂਦੇ ਆ।
ਆਈ ਰੇ ਤੇ
ਕਿਉਂ ਉੱਥੇ ਬੈਠਣਾ?
ਚੱਲ ਬਹਿ ਜਾ ਫਿਰ ਇੱਧਰ ਹੋ ਕੇ। ਕੀ ਮੰਗਦੀ ਐ? ਪਰਾਂ ਨੂੰ ਹੋ ਜਾ। ਆਏ ਹਾਏ ਹਾਏ, ਮੈਂ ਤਾਂ ਕੇਰਾਂ ਹੀ ਬੈਠਾ ਸੀ ਤੇਰੇ ਨਾਲ ਵਿਆਹ ਵੇਲੇ, ਪਛਤਾਈ ਜਾਂਦਾ।
ਮਾੜਾ ਜਿਹਾ ਮੇਰੀ ਗੱਲ ਸੁਣੋ, ਭੀੜ ਚ ਆ ਕੇ ਨਾ ਇੰਨਾ ਬੋਲਿਆ ਨਾ ਕਰੋ, ਮੈਂ ਆਪੇ ਆਰਡਰ ਕਰ ਦਿਆ ਕਰੂੰ ਜਿਹੜੀ ਚੀਜ਼ ਲੈਣੀ ਹੁੰਦੀ ਹੈ।
ਪਤਾ ਨਹੀਂ ਕੀ ਉੱਧਰ ਕਰ ਦੂਗੀ, ਉੱਧਰ ਇੱਧਰ ਕੀ ਹੁੰਦਾ ਏ।
ਆਰਡਰ ਹੁੰਦਾ ਆਰਡਰ ਜੀ।
ਇਹ ਚੰਗਾ ਬਹਿ ਜਾ ਚੁੱਪ ਕਰਕੇ। ਆ ਲੈ ਤਾਂ ਮਣ ਮਣ ਤਾਂ ਤੇ ਗੰਢੇ ਖਿਲਰੇ ਪਏ ਨੇ।
ਜੀ ਕੱਪੜਾ ਸਫਾਈ ਕਰਕੇ ਜਾਣਗੇ ਉਹ।
ਆ ਸਫਾਈ ਕਰਕੇ ਜਾਣਗੇ, ਤੂੰ ਹੀ ਮਾਰ ਦੇ ਨਾ ਪੋਚਾ ਤੇ।
ਉਹ ਆਪੇ ਕਲੀਨ ਕਰਦੇ ਹੁੰਦੇ ਹੈਗੇ।
ਚੰਗਾ ਮੰਗਾ ਲੈ ਕੁਛ ਜਿਹੜਾ ਕੁਛ ਮੰਗਾਇਆ,
ਪੂਰੇ ਰੱਖਿਓ।
ਕਹਿ ਦੇ ਉਹਨਾਂ ਨੂੰ ਮਾਰੇ ਮਾਰ ਮਾਰ ਦੇ ਬੋਲ। ਉਹ ਲਿਆ ਦੇ ਮੱਲਾ, ਆਓ ਆਉਂਦਾ।
ਆਂਦੇ ਆਪਾਂ ਆਰਡਰ ਕੀਤਾ ਹੋਇਆ।
ਠੀਕ ਹੈ ਚੰਗਾ। ਨਾ ਉੱਥੇ ਨਾ ਬੈਠਿਆ ਗਿਆ, ਉੱਥੇ ਕੀ ਹੁੰਦਾ ਸੀ, ਉਹਦੇ ਪਾਂ ਪਈ ਸੀ,
ਉਦੋਂ ਕਹਿੰਦੇ ਗੰਡੇ ਖਿੱਲਰੇ ਪਏ ਹੈਗੇ।
ਫਿਰ ਸਾਫ਼ ਕਰਾ ਲੈਂਦੇ।
ਤੁਸੀਂ ਤਾਂ ਬੋਲਣੋਂ ਨਹੀਂ ਹਟੇ, ਮੈਨੂੰ ਬੋਲੀ ਗਏ। ਇੱਥੇ ਆ ਕੇ ਤਾਂ ਟਿਕ ਜਿਆ ਕਰੋ, ਘਰੇ ਤਾਂ ਬੋਲਦੇ ਹੋ ਬੋਲਦੇ ਹੋ।
ਲੈ ਓਏ ਪਲੇਟਾਂ ਨਿੱਕੀਆਂ ਨਿੱਕੀਆਂ ਲੈ ਮੁੰਡਿਆ, ਕੋਈ ਦੇ ਦੇ, ਕੋਈ ਚਮਚਾ ਚਮਚਾ ਵੀ ਦੇ ਦੇ। ਚੱਲ ਲਿਆ ਛੇਤੀ ਜਿਵੇਂ। ਉਹ ਪਾਣੀ ਲਿਆ ਦੀ, ਠੰਡਾ ਨਾ ਬੜਾ ਲਈ, ਗਲਾ ਖਰਾਬ ਹੋ ਜੂ।
ਤੁਸੀਂ ਨਹੀਂ ਠੰਡਾ ਪੀਂਦੇ, ਮੈਂ ਤਾਂ ਠੰਡਾ ਪੀਂਦੀ ਆ।
ਤੈਨੂੰ ਹੋਰ ਨਾ ਦੇ ਦਿਆਂ ਕਿਤੇ ਮੈਂ ਬੱਤਾ।
ਇੱਥੇ ਨਾ ਬੋਲਿਆ ਕਰੋ, ਬਾਹਰ ਆ ਕੇ ਮੇਰੀ ਬੇ
ਚੰਗਾ ਡੱਫ ਲੈ।
ਬੇਇੱਜ਼ਤੀ ਕਰਵਾਈ ਜਾਂਦੇ ਰਹਿੰਦੇ ਹੋ ਥਾਂ ਥਾਂ। ਇੱਧਰ ਦੀ ਹੋ ਜਾਓ ਜੇ ਡਿੱਗ ਨਾ ਪਿਓ।
ਹੁਣ ਸੋਸੇ ਸਵਾਦ ਸੀ ਹਨਾ, ਨਾਲੇ ਸਸਤੇ ਮੁੱਲ 'ਚ ਸੀਗੇ।
ਹਾਂਜੀ ਹਾਂਜੀ, ਇੱਧਰ ਦੀ ਹੋ ਜਾਓ।
ਆ ਜਾ। ਆ ਹੋਟਲ ਦਾ ਨਾਂ ਯਾਦ ਰੱਖੀ ਜਾਗਾ, ਗਾਹਾਂ ਨੂੰ ਇੱਥੇ ਆਇਆ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਤਾਂ ਚਾਦਰਾ ਕੁੜਤਾ ਜਿਹਾ ਨਹੀਂ ਲਾਉਂਦਾ ਸਾਰਾ ਦਿਨ। ਜੀ ਮੈਂ ਐ ਕਹਿੰਦੀ ਸੀ, ਆ ਗੱਡੀ ਨੂੰ ਵੀ ਅੰਦਰ ਹੀ ਲੈ ਚੱਲਦੇ ਨਾ, ਇੱਥੇ ਮੀਂਹ ਨਾ ਪੈਣ ਲੱਗ ਜੇ ਕਿਤੇ।
ਹਾਂ ਉਹ ਮੈਂ ਜਾ ਕੇ ਆਉਣਾ ਕਿਤੇ,
ਹੁਣ ਜਾ ਕੇ ਤਾਂ ਆਏ ਆ, ਹੁਣ ਕਿੱਥੋਂ ਜਾਣਾਗਾ?
ਸੌ ਕੰਮ ਧੰਦੇ ਹੁੰਦੇ ਨੇ,
ਐਂ ਫਿਰਦੇ ਰਿਹਾ ਕਰੋ ਤੁਸੀਂ ਤਾਂ ਸਾਰਾ ਦਿਨ।
ਤੈਨੂੰ ਬੜਾ ਪਤਾ ਹੈ। ਚੱਲ ਟਾਈਮ ਨਾਲ ਚਾਹ ਪਾਣੀ ਬਣਾ, ਚਾਹ ਚੂ ਪੀ ਕੇ ਫਿਰ ਜਾ ਕੇ ਆਵਾਂ ਕਿਸੇ ਪਾਸੇ।
ਹੁਣ ਚਾਹ ਨੂੰ ਕੀ ਆ, ਸਮੋਸਿਆਂ ਨਾਲ ਪੀ ਕੇ ਤਾਂ ਆਏ ਹੋ।
ਆ ਕਿੱਧਰੋਂ ਆਉਣੇ ਹੋ?
ਹੂੰ ਹੋਟਲਾਂ ਵਾਲੀ ਚਾਹ ਕਿਹੜੀ ਹੁੰਦੀ ਐ? ਆ ਲੈ ਲੈ ਜਾ ਅੰਦਰ,
ਲਿਆਉਣੀ ਹੈ ਜੀ।
ਚੱਜ ਦੀ ਬਣਾ ਲਈ।
ਕਿਉਂ ਓਏ, ਕਰੇ ਬਾਜ਼ਾਰ ਮਹਿੰਗਾ
ਆ ਊਣੀ ਆਪਣੀ ਤੀਵੀਂ ਨੂੰ ਲੈ ਕੇ ਜਾਂਦਾ ਹੁੰਦਾ, ਤੇ ਮੈਂ ਵਾਗਿਆ ਲੋੜਾ ਆ ਗਿਆ।
ਲਿਆਂਦਾ ਕੀ ਹੈ ਫਿਰ?
ਉਹ ਕੰਜਰ ਦੀ ਨੇ ਦੋ ਤਿੰਨ ਝੁੱਗੇ ਤੰਬੀਆਂ ਜੀਆਂ ਲਿਆਂਦੀਆਂ ਨੇ।
ਅੱਛਾ।
ਹੋਰ।
ਚੱਲ ਉਹ ਤਾਂ ਦਬਾਉਣੀ ਹੀ ਨੇ, ਵਿਆਹ ਕਰਾਇਆ ਆਖਰ ਨੂੰ।
ਤੇ ਤੂੰ ਵੀ ਦਵਾ ਕੀ ਲਿਆਉਂਦਾ ਰਿਹਾ ਸੀ, ਫੇਰ ਕੀ ਹੋ ਗਿਆ?
ਮੈਂ ਕਦੋਂ ਮੁੱਕਰਦਾ? ਮੈਂ ਤਾਂ ਆਪ ਕਹਿਣਾ ਇਹ ਤਾਂ ਭਾਈ ਹੁਣ ਕਰਨਾ ਹੀ ਪਊ ਸਾਰਾ ਕੁਛ।
ਸਹੀ ਗੱਲ ਐ।
ਹੂੰ।
ਓਏ ਖਾਸੀਆਂ ਮਹਿੰਗੀਆਂ ਸੀ ਉਹ ਤਾਂ ਓਏ, ਲੀਰਾਂ ਜੀਆਂ ਨੇ ਨਾਲੇ ਤਿੰਨ ਚਾਰ ਕੁ। ਆਹ ਦੂਜੀਆਂ ਹੁੰਦੀਆਂ ਨੇ ਜਿਹੜੀਆਂ ਆਹ ਤੂੰ ਪਾਉਣਾ ਇਹੋ ਜੀਆਂ।
ਤੂੰ ਕਿੱਧਰ ਜਾ? ਉਹ ਕਿੰਨੇ ਕੁ ਰੁਪਈਏ ਲਾਇਆ?
ਬਸ ਬੋਲ ਨਾ, ਖਾਸੇ ਲੱਗ ਗਏ।
ਖਾਸੇ ਲੱਗੇ।
ਹਾਂ।
ਇਹੋ ਜੀ ਕਿਹੜੀ ਦੁਕਾਨ ਚ ਲੈ ਗਈ ਤੈਨੂੰ ਇਹ ਓਏ?
ਪਤਾ ਨਹੀਂ, ਬੜੀ ਵੱਡੀ ਦੁਕਾਨ ਸੀ ਉੱਥੇ, ਉਹ ਲੱਗਿਆ ਹੋਇਆ ਓਏ ਉਹਦਾ ਮੁੰਡਾ ਬੰਤ ਦਾ।
ਕੀ ਬੰਤ ਦਾ?
ਲਓ ਜੀ, ਬਣਾਈ ਪਈ ਸੀ ਦੀਦੀ ਨੇ ਚਾਹ ਤਾਂ।
ਦੀਪ, ਚੱਲ ਚਾਹ ਚੱਕ।
ਅੱਛਾ ਦੀਪੀ।
ਹਾਂ ਦੀਪੀ।
ਅੱਛਾ, ਉਹ ਉਹ ਤਾਂ ਮਹਿੰਗਾ ਹੀ ਬਾਲਾ।
ਓਏ ਹੋਰ ਆ, ਕੰਜਰ ਦੇ ਨੂੰ ਝੁੱਗਾ ਚੌੜੀ ਕਰਾਤਾ ਜਮਾ।
ਲੈ ਬਾਲਾ ਨਹੀਂ, ਮੈਂ ਕਹਿੰਦਾ ਪੱਚੀ ਤੀਹ ਹਜ਼ਾਰ ਲਾ ਕੇ ਆਇਆ ਹੋਏਗਾ।
ਮੈਨੂੰ ਐ ਲੱਗਦਾ ਤੂੰ ਵੀ ਉੱਥੇ ਠਗਾ ਹੋ ਕੇ ਆਇਆ ਪਹਿਲਾਂ ਇੱਕ ਦੋ ਵਾਰੀ, ਹਨਾ ਓਏ?
ਉਹ ਠੱਗਾ ਨਹੀਂ ਹੋਇਆ।
ਆ ਮੂੰਹ ਦਾ ਪਰਾਂ ਕੀ ਕਰਦਾ, ਮੈਨੂੰ ਲੱਗ ਗਿਆ ਪਤਾ।
ਓਏ ਐ ਨਹੀਂ, ਉਹ ਦੱਸਦਾ ਹੁੰਦਾ ਮੈਨੂੰ ਆਪ ਹੀ।
ਆ ਲੱਗ ਗਿਆ ਪਤਾ ਤੇਰੇ ਲੱਛਣਾਂ ਤੋਂ, ਤੂੰ ਵੀ ਗਿਆ ਆਪਣੀ ਤੀਵੀਂ ਨੂੰ ਲੈ ਕੇ।
ਓਏ ਓਏ ਨਹੀਂ ਖਾਸਮਾ, ਮੈਂ ਕਾਹਨੂੰ ਲੈ ਕੇ ਗਿਆ, ਮੈਂ ਤਾਂ ਉਹੀ ਨੀ ਇਹਨੂੰ ਚੰਬਲਾਉਂਦਾ।
ਮੈਂ ਤੈਨੂੰ ਪੁੱਛਣਾ ਹੀ ਚਾਹੁੰਦਾ ਸੀ ਵੀ ਦੱਸਦਾ ਕਿ ਨਹੀਂ ਦੱਸਦਾ। ਦੱਸਤਾ ਮੈਨੂੰ ਦੀਪੀ ਨੇ ਸਾਰਾ, ਕਹਿੰਦਾ ਵੀ ਤਾਇਆ ਮੇਰਾ ਚਾਚਾ ਵੀ ਆਇਆ ਸੀਗਾ।
ਕਰਾ ਲੈ ਝੁੱਗਾ ਚੌੜ ਹੁਣ।
ਜਦੋਂ ਤੂੰ ਕਰਾ ਕੇ ਆਇਆ ਤਾਂ ਮੈਂ ਕਰਾਇਆ ਆ।
ਤੇ ਮੈਂ ਤਾਂ ਚੱਲ ਹੁਣ ਤੈਨੂੰ ਸਮਝਾਉਂਦੀ ਸੀ ਪਹਿਲਾਂ ਵੀ ਨਾ ਤੂੰ ਰਹਿਣ ਦੇ, ਵਿਆਹ ਕਰਾਉਣ ਨੂੰ ਕੀ ਹੋਇਆ, ਖਰਚੇ ਵਾਲੇ ਨੇ।
ਤੇ ਫਿਰ ਘਰੇ ਆ ਕੇ ਮਰ ਲੈਂਦਾ ਵੀ ਐਸ ਲੋਟ ਇੰਨੇ ਇੰਨੇ ਰੁਪਏ ਲੱਗਦੇ ਨੇ।
ਸਵਾਦ ਤਾਂ ਤੈਨੂੰ ਵੀ ਪਤਾ ਲੱਗਣਾ ਸੀ ਫਿਰ।
ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਸੀ। ਆਹ ਦੇਖੀ ਲੈ ਵੀ ਇੰਨੀ ਇੰਨੀ ਚਾਹ ਨਾਲ ਸਾਨੂੰ ਕੀ ਹੋਊ, ਵੀ ਬਾਟੀਆਂ 'ਚ ਪਾ ਕੇ ਫੜਾ ਦਿਆ ਕਰੋ।
ਕਿਉਂ ਕਿਉਂ ਉਹਨੂੰ ਨਹੀਂ ਕਹਿੰਦਾ ਸੀ ਬਾਟੀਆਂ 'ਚ ਫੜਾ ਦਿਆ ਕਰ, ਆਹੀ ਹੁਣ ਤੈਨੂੰ ਕੱਪਾਂ 'ਚ ਫੜਾ ਲਈ, ਉਹ ਤਾਂ ਚੱਲ ਗਲਾਸ 'ਚ ਤਾਂ ਫੜਾਉਂਦੀ ਐ।
ਗੱਲ ਤਾਂ ਤੇਰੀ ਸਹੀ ਹੈ ਹਨਾ।
ਅਰੇ ਦੇਖਾਂ ਮਲਾਈ 'ਚ ਆਹ ਦੁੱਧ ਆ ਕਿ ਕਿਵੇਂ ਐ।
ਜਿਹੜਾ ਕੁਛ ਤੇਰੇ ਕੋਲੇ ਆ ਉਹੀ ਕੁਛ ਮੇਰੇ ਕੋਲੇ ਹੈ। ਹੁਣ ਮੇਰੀ ਚਾਹ 'ਚ ਵੀ
ਹੂੰ ਤੂੰ ਤੂੰ ਤਾਂ ਆਪ ਦੁੱਧ 'ਚ ਪੱਤੀ ਭਾਲਦਾ ਹੁੰਦਾ ਸੀ ਫਿਰ।
ਇਹ 'ਚ ਕੀ ਲੈਚੀਆਂ ਪਾਤੀਆਂ?
ਹੂੰ ਪਾਤੀਆਂ ਲਾਈਚੀਆਂ।
ਬਣਾਈ ਤਾਂ ਤੇਰੀ ਤੀਵੀਂ ਨਹੀਂ ਹੈ।
ਉਹਨੇ ਕਿਉਂ ਬਣਾਈ ਐ?
ਆਹ ਲੈ ਕਹਿ ਕੇ ਕੀ ਕਹਿੰਦੀ, ਕਹਿੰਦੀ ਛੋਟੀ ਨੇ ਬਣਾ ਰੱਖੀ ਸੀ।
ਫਿਰ ਇਹਨੂੰ ਨਹੀਂ ਅਕਲ ਆਉਂਦੀ? ਜੇ ਉਹਨੇ ਇਹੋ ਜਿਹੀ ਬਣਾ ਕੇ ਦਿੱਤੀ, ਵਧੀਆ ਬਣਾ ਦੇ ਥੋੜੀ ਜਿਹੀ ਹੋਰ।
ਤੇ ਨਖਰੇ ਤੂੰ ਕਰਦਾ ਹੈ।
ਮੈਂ ਕਿਉਂ ਕਰਦਾ? ਮੈਂ ਤੈਨੂੰ ਦੱਸਦਾ ਦੱਸਦਾ ਤੈਨੂੰ।
ਆਹੋ, ਆ ਲੱਗ ਗਿਆ ਪਤਾ, ਬਹਿ ਜਾ ਓਏ ਬਹਿ ਜਾ।
ਸਾਰੀਆਂ ਸਾਰੀਆਂ ਇੱਕੋ ਜਿਹੀ ਹੁੰਦੀਆਂ ਨੇ।
ਤੇ ਫਿਰ ਪਹਿਲਾਂ ਮਰ ਲੈਂਦਾ।
ਪਹਿਲਾਂ ਮਰ ਲੈਂਦਾ, ਕਰਿਆ ਬਾਜ਼ਾਰ ਮਹਿੰਗਾ, ਮਾੜਾ ਮੋਟਾ ਅਕਲ ਨੂੰ ਹੱਥ ਮਾਰਦਾ।
ਆਹ, ਚੰਗਾ ਪਰਾਂ ਹੋ ਜਾ, ਦੋ ਘੜੀ ਆਰਾਮ ਕਰ ਲਈਏ।
ਓ ਹੈਲੋ, ਇੱਥੇ ਨਾ ਲਟਾ ਆਪਦਾ, ਅੰਦਰ ਜਾ ਭਾਈ।
ਹਾਂ। ਕਿਉਂ?
ਓਏ ਅੰਦਰ ਵਗ ਜਾ ਆਪਦੇ ਕਮਰੇ 'ਚ।
ਕੋਈ ਨਾ, ਥੋੜਾ ਆ ਗਿਆ ਜੇ ਪੈ ਜੂ ਘੰਟਾ।
ਆ ਗਿਆ, ਕੰਮ ਨਹੀਂ ਕਰਨਾ ਕੋਈ ਧੰਦਾ ਨਹੀਂ।
ਹਾਂ, ਹੋਰ ਤਾਂ ਤੂੰ ਹੀ ਕਰਕੇ ਦਿੰਨਾ ਮੈਨੂੰ ਕੰਮ ਹਨਾ।
ਆਹੋ ਚੰਗਾ, ਉਹ ਖੇਤ ਬਾਗ ਜੀ ਮਾਰੇ ਗੇੜਾ।
ਜਾਨਾ।
ਜਾਨਾ ਜਾਂਦਾ ਤਾਂ ਹੈ ਹੀ ਨਹੀਂ, ਇਹੀ ਤਾਂ ਗੱਲ ਹੈ।
ਮੋਟਰ ਦੀ ਸੁੱਚ ਸੱਚ ਕੱਟੀ ਐ ਬਈਆ ਬੁਈਆ ਕਿਤੇ ਊਂ ਨਾ ਡਬੋ ਦੇ।
ਚੰਗਾ।
ਆਹੋ, ਮੈਨੂੰ ਜਾਣਾ ਪਊ, ਤੇਰਾ ਤਾਂ ਪਤਾ ਹੀ ਐ।